ਅੱਜ ਅਸੀਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮਹਿਮ ਲਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੀ ਮਾਤ ਤੋਂ ਇਹ ਮਹਿਮ ਜਿਹੜੀ ਸ਼ੁਰੂ ਹੋਈ ਹੈ ਪੰਜਾਬ ਦੇ ਵਿੱਚ ਬਹੁਤ ਸਾਰੇ ਸਮਗਲ ਜਿਹੜੇ ਫੜੇ ਗਿਆ ਬਹੁਤ ਸਾਰੇ ਸਮਗਲਾਂ ਦਾ ਘਰ-ਬਾਰ ਜਿਹੜਾ ਜਾਇਦਾਦ ਜਿਹੜੀ ਜ਼ਬਤ ਕੀਤੀ ਗਈ ਹੈ ਹੁਣ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਕਮੇਟੀਆਂ ਬਣੀਆਂ ਸਾਡੇ ਮਾਨਯੋਗ ਸਰਪੰਚ ਸਾਹਿਬ ਸਾਡੇ ਨੰਬਰਦਾਰ ਸਾਹਿਬ ਪਿੰਡਾਂ ਦੇ ਜਿਹੜੇ ਮੋਤਮਤ ਸੱਜਣ ਉਹਨਾਂ ਨੂੰ ਇਸ ਮਹਿਮਤ ਦਾ ਹਿੱਸਾ ਬਣਾ ਦੇਆ ਉਹਦੇ ਤਹਿਤ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਮੁਖਵੰਤੀ ਸਾਹਿਬ ਦੇ ਦਰਂਦਰ ਆਏ ਕੱਲੋਂ ਨਾਮ ਅਸਰ ਦੇਣਾ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੇ ਮੰਤਰੀ ਸਾਹਿਬਾਨ ਜਿੱਦਾਂ ਅੱਜ ਕਟਾਰੂ ਚੱਕ ਜੀ ਪਾਕਤ ਜੀ ਮੇਦੇ ਨਾਲ ਨੇ ਸਾਰੇ ਮੰਤਰੀ ਸਾਰੇ ਜ਼ਿਲ੍ਹਿਆਂ 'ਚ ਜਾ ਰਹੇ ਅਸੀਂ ਓਥੇ ਜਿਹੜੀ ਆ ਦਵਾ ਦੇ ਔਰ 7 ਮਈ ਤੋਂ ਉਦੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਪੰਜਾਬ ਦੇ ਹਰ ਪਿੰਡ ਵਿੱਚ ਸਾਡੇ ਜਿਹੜੇ ਹਲਕਿਆਂ ਚਾਹਦ ਜਿੰਨੇ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਸਾਡੇ ਜਿਹੜੇ ਮੰਤਰੀ ਸਾਹਿਬਾਨ ਨੇ ਉਹ ਪਿੰਡਾਂ ਦੇ ਵਿੱਚ ਜਾਣਗੇ ਅਸੀਂ ਨਸ਼ਾ ਵਿਰੋਧੀ ਜੱਤ ਦਾ ਜਿਹੜੀ ਆ ਉਹ ਸ਼ੁਰੂ ਕਰਾਂਗੇ ਪਿੰਡਾਂ ਦੇ ਲੋਕਾਂ ਨੂੰ ਡਰੈਸ ਕਰਾਂਗੇ ਉਹਦਾ ਇਦਾਂ ਹੀ ਪਿੰਡਾਂ ਦੇ ਵਿੱਚ ਓਥ ਜਿਹੜੀ ਦਵਾਵਾਂਗੇ ਤਾਂ ਜੋ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਅਸੀਂ ਬਹੁਤ ਕੰਮ ਕਰ ਲਿਆ ਅਤੇ ਇਹਨੂੰ ਜਣਾ ਤੋਂ ਖਤਮ ਕਰਨ ਵਾਸਤੇ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ ਤੇ ਅਸੀਂ ਨਸ਼ਿਆ ਵਿਰੁੱਧ ਜਿਹੜਾ ਜੁੱਧ ਹੈ ਇਹ ਪੰਜਾਬ ਦੇ ਵਿੱਚ ਲੋਕ ਲੈਬ ਜਿਹੜੀ ਉਹ ਬਣਾਉਣੀ ਚਾਹੁੰਦੇ ਆ ਉਹਦੇ ਤਹਿਤ ਇਹ ਮੀਟਿੰਗਾਂ ਕਰਦੇ ਆ ਸੋ ਬਹੁਤ ਤੁਸੀਂ ਸਾਡਾ ਨੇ ਦੇਖਿਆ ਕਿ ਕਿੰਨਾ ਚੰਗਾ ਹੰਗਾਰਾ ਮਿਲ ਰਿਹਾ ਮੈਂ ਕੱਲ ਫੋਜਪੁਰ ਗਿਆ ਸੀ ਕੱਲ ਮੇਰੀ ਡਿਊਟੀ ਪਠਾਨਕੋਟ ਹੈ ਕੱਲ ਵੀ ਮੈਂ ਤੇ ਕਟੜੂ ਚੱਕ ਜੀ ਨੇ ਇਕੱਠਿਆਂ ਪਠਾਨਕੋਟ ਹੋਣਾ ਸੋ ਸਾਡਾ ਜਿੱਥੇ ਵੀ ਜਾ ਰਹੇ ਆ ਬਹੁਤ ਹੀ ਅੱਛਾ ਰਿਸਪੌਂਸ ਹੈ ਤੇ ਮੈਨੂੰ ਪੂਰ ਆਸ ਹੈ ਕਸਾਂ ਗੁਰੂਆਂ ਦੀ ਧਰਤੀ ਹੈ ਪੀਰਾਂ ਫਕੀਰਾਂ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਇਸ ਧਰਤੀ ਤੋਂ ਜਿਹੜਾ ਕਲੰਕ ਹੈ ਨਸ਼ਿਆਂ ਦਾ ਇਹ ਅਸੀਂ ਜਦ ਦੀ ਦੂਰ ਕਰਦੇ ਸਰ ਦੋ ਇੰਪੈਕਟ ਸਾਹਮਣੇ ਆ ਰਹੇ ਨੇ ਜਿਹੜੀ ਤੇ ਇਹ ਸ਼ੁਰੂ ਕੀਤਾ ਹੈ ਇਸ ਤੋਂ ਬਾਅਦ ਜਿਹੜੀ ਜੇਲ੍ਹਾਂ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਉਠੇ ਔਰ ਨਸ਼ਾ ਮੁਕਤੀ ਕੇਂਦਰਾਂ ਸਟਰੈਂਥਿੰਗ ਦੀ ਲੋੜ ਖੂਸੂ ਹੋ ਰਹੀ ਹੈ ਫਾਰ ਇਗਜ਼ਾਮਪਲ ਜੇ ਕਪੂਠਲੇ ਦੀ ਗੱਲ ਕਰੀਏ 2500 ਦੇਗੇ ਉਸ ਤੋਂ ਕਰੀਬ 4500 ਬੰਦਾ ਜੇਲ੍ਹ ਚੋਂ ਚੁਲਾਇ ਇਸੇ ਤਰ੍ਹਾਂ ਨਸ਼ਾ ਮੰਤਰੀ ਕੇਂਦਰ ਨੇ ਕਿਉਂਕਿ ਜਿਹੜੇ ਕਰਨੇ ਨੇ ਉਹਨਾਂ ਦੀ ਸਟ੍ਰੈਂਥਿੰਗ ਲਈ ਵੀ ਕੋਈ ਮੈਕਪਲਨ ਹੈ ਲਈ ਸਾਡਾ ਜਿਹੜਾ ਅਸੀਂ ਮਤਲਬ ਪਹਿਲਾਂ ਜਿਹੜੇ ਬਹੁਤ ਥੋੜੇ ਬੈੱਡ ਸੀਗੇ ਹਸਪੀਟਲਾਂ ਦੇ ਵਿੱਚ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਸਾਡੇ ਮੈਕਬੰਨੇ ਹੈਲਥ ਡਿਪਾਰਟਮੈਂਟ ਨੇ ਸਾਡੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਬਲਬੀਤ ਜੀ ਨੇ 5000 ਬੈੱਡ ਜਿਹੜਾ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਵਾਇਆ ਤੇ ਹੋਰ ਅਸੀਂ ਜਿਹੜੀ ਗੱਲ ਤੁਸੀਂ ਕਹਿਦੇ ਹੋ ਜੇਲ੍ਹਾਂ ਦੇ ਵਿੱਚ ਵੀ ਦੇ ਕੋਈ ਬੰਦੇ ਜੇਲ੍ਹਾਂ ਦੇ ਵਿੱਚ ਵੀ ਇੱਦਾਂ ਦੇ ਗਏ ਆ ਜਿਨ੍ਹਾਂ ਨੂੰ ਇਲਾਜ ਦੀ ਲੋੜ ਆ ਤੋ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਕੋਈ ਬੰਦਾ ਇਦਾਂ ਦਾ ਪੰਜਾਬ 'ਚ ਜਿਹੜਾ ਵੀ ਇਲਾਜ ਕਰਾਉਣਾ ਚਾਹੁੰਦਾ ਹੋ ਸਾਨੂੰ ਇਹ ਦੀ ਕਹਿ ਸਕਦਾ ਕਿ ਮੈਂ ਇਲਾਜ ਕਰਾਉਣਾ ਚਾਹੁੰਦਾ ਤੇ ਸਰਕਾਰ ਨੇ ਮੇਰਾ ਇਲਾਜ ਨਹੀਂ ਕੀਤਾ ਅਸੀਂ ਇਲਾਜ ਕਰਾਵਾਂਗੇ ਤੇ ਉਹ ਬੰਦਾ ਜੇਲ੍ਹ 'ਚ ਹੈ ਜੇਲ੍ਹ ਤੋਂ ਬਾਹਰ ਜੇਲਾ ਚ ਸਟ੍ਰੈਂਥ ਵਧ ਰਹੀ ਹੈ ਜੀ ਜਿਹਦਾ ਮਤਲਬ 2500 ਕੈਦੀ ਰੱਖ ਸਕਦੇ ਉਥੇ ਸੰਖਿਆ ਵਧ ਰਹੀ ਹੈ ਉਹਨਾਂ ਨੂੰ ਵੀ ਕਿਸ ਤਰ੍ਹਾਂ ਡਾਇਵਰਟ ਨਹੀਂ ਕੋਈ ਨਹੀਂ ਉਹਨਾਂ ਨੂੰ ਵੀ ਕਰਾਂਗੇ ਅਸੀਂ ਸੈਸਜੇ ਅਸੀਂ ਜੇਲਾ ਵੀ ਜਿਹੜੀਆਂ ਹੋਰ ਮਤਲਬ ਜਿਹੜੀਆਂ ਕਰਾਂਗੇ ਪਰ ਫਿਲਹਾਲ ਓਕੇ ਆ ਕੋਈ ਗੱਲ ਨਹੀਂ ਥੋੜੀ ਜਿਹੀ ਵਧਿਆ ਕੁਐਸਟੀ ਉਹਦੀ ਥੋੜੀ ਜਿਹੀ ਓਵਰ ਹੋਈ ਆ ਬਟ ਠੀਕ ਚੱਲ ਰਿਹਾ ਜੇਲਾ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਸਪਲਾਈ ਚੇਨ ਨੂੰ ਰਿਕਵਰ ਕਰ ਲਈ ਅਦਰ ਸਟੇਟਸ ਤੋਂ ਜਿਹੜੀ ਆ ਰਹੀ ਆ ਨਹੀਂ ਵੀ ਅਦਰ ਸਟੇਟ ਤੋਂ ਲਗਭਗ ਅਸੀਂ ਤੋੜਤਾ ਪਰ ਪਾਕਿਸਤਾਨ ਕੰਟਰੀ ਜਿਹੜਾ ਸਾਡੇ ਬਾਰਡਰ ਵਾਲੇ ਜ਼ਿਲ੍ਹਿਆਂ ਦੇ ਵਿੱਚ ਉਹ ਜਿਹੜਾ ਉਹ ਦੇ ਕੁਝ ਥਾਵਾਂ ਤੇ ਸਾਨੂੰ ਸੁਭਸਿਆ ਜਿਹੜੀ ਅੱਜ ਤੋਂ ਸਟੇਟਾਂ ਚ ਆਉਂਦੀ ਹੀ ਉਹ ਸਾਡੀ ਸਰਕਾਰ ਨੇ ਸਾਡੀ ਪੁਲਿਸ ਨੇ ਜਿਹੜਾ ਉਹ ਅਸੀਂ ਲੱਖ ਤੋੜਤਾ ਉਹ ਜਿਹੜੇ ਰੋਗਨਾਮ ਦੇ ਲਈ ਜਿਹੜੇ ਜਗਾ ਜਗਾ ਵੋਟ ਸੈਂਟਰ ਬਣਾਏ ਗਏ ਸੀ ਇਹਦੇ ਕਿਤਨਾ ਵੀ ਫਾਲੋਅ ਲੱਗਦਾ ਪਰ ਉਹ ਨਾ ਵੋਟ ਸੈਂਟਰ ਦਾ ਜਿਹੜਾ ਗਲਤ ਇਸਤੇਮਾਲ ਹੋ ਰਿਹਾ ਨਾ ਉਹ ਨੰਦ ਨਹੀਂ ਉਹ ਵੀ ਅਸੀਂ ਚੈੱਕ ਕਰਦੇ ਆ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਕਿ ਉੱਥੇ ਕੁਝ ਬੰਦੇ ਨਸ਼ੇ ਦੀ ਗੋਲੀ ਲੈ ਕੇ ਮੁਰਗੇ ਵੇਚ ਦਿੰਦੇ ਆ ਉਹ ਦੱਸਦਾ ਹੱਲ ਕੱਢ ਰੇ ਡਾਕਟਰ ਬਲਬੀਰ ਉਹਨਾਂ ਦੀ ਇਹੀ ਡਿਊਟੀ ਲਈ ਹੈ ਉਹ ਥਾਂ ਥਾਂ ਦੇ ਹਸਪਤਾਲਾਂ ਤੇ ਜਾ ਰਹੇ ਆ ਉਥੇ ਕਲਨ ਜਾ ਰਹੇ ਆ ਨਸ਼ਾ ਸ਼ ਜਿੱਥੇ ਵੀ ਉਹ ਸਮੱਸਿਆ ਉਸ ਵਸਿਆ ਦੂਗਾ ਸਰਨਾਰਨ ਦੇ ਵਿੱਚ ਇੱਕ ਆਰਤੀ ਦਾ ਕਤਲ ਹੋਇਆ ਦੱਸਿਆ ਜਾ ਰਿਹਾ ਕਿ ਉਹ ਐਕਸਟਰਚਰ ਦੀ ਕਾਲ ਆਈ ਸੀ ਕਪੂਰਥਲਾ ਦੇ ਵਿੱਚ ਵੀ ਬੜੀ ਸਮੱਸਿਆ ਹੈ ਕਾਰੋਬਾਰੀਆਂ ਨੂੰ ਲਗਾਤਾਰ ਜਿਹੜੀਆਂ ਐਕਸਟਰਚਰ ਦੀਆਂ ਕਾਲਸ ਆ ਰਹੀਆਂ ਅੱਜ ਕਿੰਨੇ ਤਰੀਕ ਹੈ 3 ਜਿੰਨੇ ਅੱਜ ਉੱਥੇ ਗੋਲੀ ਮਾਰੀ ਹੈ 3 ਤਰੀਕ ਹੈ ਮੈਨੂੰ ਆਪਣੀ ਪੁਲਿਸ ਦੇ ਉੱਤੇ ਮਾਣ ਹੈ ਕਿ ਬਸ ਅਗਲੇ 24 ਘੰਟਿਆਂ 'ਚ ਜਿਹੜੇ ਆ ਕਾਤਲ ਜਿਹੜੇ ਬੜੀ ਮਾੜੀ ਗੱਲ ਹੋਈ ਸੋ ਇਹਦੇ ਸਵੇਰ ਉਹਦੇ ਆਰਤੀ ਦੇ ਗੋਲੀ ਮਾਰੀ ਆ ਅਸੀਂ ਫੜ ਲਾਂਗੇ ਜਿਹੜੇ ਵੀ ਬੰਦੇ ਪੰਜਾਬ ਦੇ ਵਿੱਚ ਇਹ ਗੈਂਗਸਟਰ ਨੇ ਚ ਹੈ ਸਮਗਲਰ ਦੇ ਸਭ ਉਹਨਾਂ ਨੂੰ ਪੰਜਾਬ ਚ ਨਹੀਂ ਹਟੇ ਗੰਦਾਗੇ ਭਾਵੇਂ ਜੋ ਮਰਜ਼ੀ ਹੋਵੇ ਕੋਈ ਵੀ ਬੰਦਾ ਕਿ ਬੇਕਸੂਰ ਬੰਦੇ ਦਾ ਕਿ ਦਾ ਕਤਲ ਕਰਦਾ ਕਿ ਤੇ ਕੋਈ ਚਰਾਉਂਦਾ ਉਹਨੂੰ ਫੜ ਕੇ ਸਜ਼ਾ ਦੇਣ ਚ ਸਾਡੀ ਪੁਲਿਸ ਪੂਰੀ ਕਾਬਿਲ ਹੈ ਉਹ ਤੁਸੀਂ ਦੇਖੋ ਪਹਿਲੀ ਗੱਲ ਤੇ ਸ਼ਾਮ ਤੱਕ ਦੀ ਸਵੇਤਾ ਕੋ ਬੰਦੇ ਫੜ ਲਾਂਗੇ ਜਿੱਥੇ ਜਿੱਥੇ ਵੀ ਅੱਦਾਂ ਦੀ ਵਾਦਵਾਤ ਹੁੰਦੀ ਉਸੇ ਰੇਕੇ ਦਾ ਪਾ ਲਈਦਾ ਕੋਈ ਚੱਕਰ ਨਹੀਂਗਾ ਸਹਜੇ ਸਹਜੇ ਇਹ ਬਿਮਾਰੀ ਲੋਕਾਂ ਦੇ ਘਰੋਂ ਲੱਜੂਗੀ ਇਹ ਬਿਮਾਰੀ ਪਿਛਲੇ 25-30 ਸਾਲਾਂ ਚ ਕਾਂਗਰਸ ਕਾਲੀ ਜਿਹੜੇ ਆ ਉਹ ਛੱਡ ਗਏ ਉਹਦਾ ਇਲਾਜ ਕਰ ਰਹੇ ਆ ਸੱਜ ਸੱਜ ਉਹਦਾ ਇਲਾਜ ਹੋ ਰਿਹਾ ਇਸ ਕਰਕੇ ਸਭ ਗੈਂਗਸਟਰਸ ਬਗਲੋ ਜਿਹੜੇ ਖਤਮ ਕਰ ਗਏ ਮੱਤ ਸਾਬ ਹਰਿਆਣਾ ਲੀਗਲ ਪ੍ਰोसीडिंग ਵੱਲ ਵੱਧ ਰਹੇ ਪਾਣੀ ਦੇ ਮੁੱਦੇ ਲੈ ਕੇ ਅੱਜ ਵਾਧੇ ਕੋਈ ਨਹੀਂ ਚੱਲ ਜੇ ਲੀਗਲ ਪ੍ਰोसीडिंग ਚੱਲ ਜੇ ਅਸੀਂ ਵੀ ਜਾਵਾਂਗੇ ਪਾਣੀ ਨਹੀਂ ਮਿਲਣਾ ਜੀ ਭਾਵੇਂ ਜੋ ਮਿਲਦੀ ਹੋਵੇ ਹੱਲ ਕਲੀਅਰ ਕਰਤਾ ਹਾਲ ਪਾਲਟੀ ਮੀਟਿੰਗ ਦੇ ਵਿੱਚ ਕਲੀਅਰ ਹੋ ਗਿਆ ਕਿ ਅਸੀਂ ਪਾਣੀ ਦਾ ਇੱਕ ਤੁਪਕਾ ਨਹੀਂ ਦੇਵਾਂਗੇ ਜੀ ਸਾਨੂੰ ਚਾਹੇ ਕਾਨੂੰਨੀ ਲੜਾਈ ਲੜਨੀ ਪਏ ਜੇ ਜੇਲਾ ਪੰਦੀਆਂ ਪੈਣ ਜੋ ਮਰਜ਼ੀ ਕਰਦਾ ਵੇ ਸਾਦੇ ਕੋ ਨਾ ਪਾਣੀ ਆਖਾ ਨਾ ਅਸੀਂ ਪਾਣੀ ਦੇਣਾ ਜੀ ਇੱਕ ਦੋ ਟੁਕ ਗੱਲ ਆ ਪਾਕਿਸਤਾਨ ਦੇ ਐਕਟ 2021 ਨੂੰ ਚਾਜ ਨਾ ਪੇਸ਼ ਕੀਤਾ ਉਹਨਾਂ ਦਾ ਜਾਂ ਨੌਬਤ ਕਿਹਾ ਜੀ ਐਕਟ 2021 ਦੇ ਵਿੱਚ ਜੇ ਚਾਜ ਦਾ ਤੁਸੀਂ ਪੇਸ਼ ਹੋਏ ਉਹ ਕਾਗਜ਼ ਪੇਸ਼ ਰੱਖਿਆ ਹੋਵੇ ਤਾਂ ਜਾਂ ਨੌਬਤ ਹੀ ਨਾ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਉਦੋਂ ਵੀ ਸਹੀ ਕੀਤਾ ਅੱਜ ਵੀ ਸਹੀ ਕਰਦੇ ਹਾਂ ਉਹ ਤਾਂ ਅਸੀਂ ਇਹ ਨੌਬਤ ਨਹੀਂ ਹੁੰਦਿਆਂ ਜਿੱਦਾਂ ਉਹਨਾਂ ਨੇ ਚੌਦੀ ਛੁੱਪੇ ਕੇ ਅੰਦਰ ਦੇ ਭਾਜਪੀ ਦੇ ਚੌਦੀ ਛੁੱਪੇ ਸਾਹ ਉੱਤੇ ਰਾਤ ਮੀਟਿੰਗ ਕਰਕੇ ਰਾਤ ਬੰਦਾ ਹਟਾ ਕੇ ਰਾਤ ਟਾਈਮ ਕੋਲ ਦੀ ਕੋਸ਼ਿਸ਼ ਕੀਤੀ ਸਾਰੇ ਨਹੀਂ ਕਰਦੇ ਆ ਕਿ ਭਾਵੇਂ ਜੋ ਉਹਨਾਂ ਦਾ ਇਹ ਵੀ ਕਹਿ ਰਹੇ ਕਿ ਜਿਹੜਾ ਜੁੱਤ ਨਸ਼ਾ ਵਿਰੋਧੀ ਦਾ ਪ੍ਰਚਾਰ ਜਿਆਦਾ ਤਾਂ ਕੰਮ ਕਰ ਗਿਆ ਕਿ ਉਹਦੇ ਜਿਆਦਾ ਤੇ ਬੋਝ ਪੈ ਰਿਹਾ ਹੈ ਪੰਚਾਇਤਾਂ ਤੇ ਕਹਿੰਦਾ ਬੋਝ ਪਾ ਦੇ ਇਹ ਪ੍ਰਚਾਰ ਕਰਾਉਣ ਦਾ ਪੋਸਟਰ ਲਗਾਉਣਾ ਕੋਈ ਗੱਲ ਦੀ ਕੋਈ ਪੰਚਾਇਤ ਤੇ ਬੋਝ ਦੀ ਕਿਹੇ ਪੰਚਾਇਤ ਤੋਂ ਬੋਝ ਦੀ ਕੋਈ ਗੱਲ ਨਹੀਂ ਨਾ ਹੀ ਕਿਹੇ ਪੰਚਾਇਤ ਤੇ ਬੋਝ ਪਾ ਰਹੇ ਅਸੀਂ ਆਪ ਕਹਦੇ ਸਰਕਾਰ ਕਰੀਏ ਪੋਸਟਰ 200 ਪੋਸਟਰ ਸਾਜੀ ਸਭ ਕੁਝ ਸਰਕਾਰ ਕਰੀਏ ਸਰਕਾਰ ਹਰ ਚੀਜ਼ ਕਰ ਰਹੀ ਹੈ ਅਸੀਂ ਕਿਸੇ ਤੇ ਵੀ ਬੋਝ ਨਹੀਂ ਪਾਵਾਂਗੇ ਬੱਤ ਪੰਚਾਇਤਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ ਇੰਡਾ ਦੀਆਂ ਜਿਹ ਉੱਨੇ ਦਾਸ ਯੋਗ ਲੈਣਾ ਬਹੁਤ ਜ਼ਰੂਰੀ ਆ ਉਹ ਅਸੀਂ ਲੈਦੇ ਬੋਝ ਨਹੀਂ ਕੇਤੇ ਬਣਾਗੇ ਭਾਵੇਂ ਜੋ ਬਸਤ ਮਤਲਬ ਇੱਥੇ ਐਸੇ ਡਰੱਗ ਪੈਡਲਰ ਨੇ ਜਿਨ੍ਹਾਂ ਦੀਆਂ ਬਹੁ ਮਸਲਾ ਮਾਰਤਾ ਨੇ ਹਾਲਾਂਕਿ ਅਜੇ ਤੱਕ ਤੇ ਇੱਕ ਦੋ ਮਸਲਾਂ ਤੱਕ ਹੀ ਗੱਲ ਪਹੁੰਚੀ ਆ ਪਰ ਜਿਹੇ ਹੀਆਂ ਕੋਠੀਆਂ ਆਲੀ ਸ਼ਾਰ ਕੋਠੀਆਂ ਜਿਹੜੀਆਂ ਆਮ ਬੰਦਾ ਐਕਸਪੈਕਟਿਵ ਨਹੀਂ ਕਰ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਤੇ ਪੀਲਾ ਪੰਜਾ ਕਿਦੋਂ ਚੱਲ ਜਾਣਾ ਮੈਂ ਕਿਹਾ ਤੂੰ ਕੋ ਤੂੰ ਥੋੜਾ ਹਰ ਇੱਕ ਤੇ ਪੀਲਾ ਪੰਜਾ ਚੱਲੂਗਾ ਜੀ ਤੂੰ ਛੱਡ ਦਿਓ ਗੱਲ ਕੋਦੂਨੀ ਕਈ ਪਤੀਦਾ ਹੈਗੇ ਸਾਨੂੰ ਪਤਾ ਕਿੰਨਾਂ ਦੀਆਂ ਵੱਡੀਆਂ ਕਿੰਨਾਂ ਦੀਆਂ ਛੋਟੀਆਂ ਨੁਨੀ ਪ੍ਰਕਿਰਿਆ ਸਾਡੀ ਪੁਲਿਸ ਪੂਰੀ ਕਰਦੀ ਆ ਬਖਸ਼ਾਂਗੇ ਨਹੀਂ ਕੇ ਇਹਨੂੰ ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਦੀਵੇ ਬੁਝਾ ਕੇ ਆਪਣੇ ਘਰ ਵੱਡੇ ਕੀਤੇ ਆ ਉਹ ਸਭ ਸਭ ਦਾ ਹਟਾ ਦਿੱਤਾ ਸੋਨੀ ਸਾਹਿਬ ਮਨਜੀਤ ਸਾਹਿਬ ਲਿਫਟਿੰਗ ਸਮੱਸਿਆ ਆ ਜੋ ਵੀ ਅੱਜ ਵੀ ਸਮੱਸਿਆ ਆ ਲਿਫਟਿੰਗ ਨਾ ਨਾ ਅੱਜ ਬਦਲ ਬਦਲੋ ਆਜੋ ਹੋਰ ਮੰਡੀਆਂ ਦੀ ਗੱਲ ਆ ਲਿਫਟਿੰਗ ਕਿੱਥੇ ਨਹੀਂ ਇੱਥੇ ਸਮੱਸਿਆ ਹੈ ਵਿਸ਼ੇਸ਼ ਜਿਹੜੀ ਖਰੀਦ ਪ੍ਰਕਿਰਿਆ ਪੂਰੀ ਹੋ ਗਈ ਹੈ ਲਿਫਟਿੰਗ ਦੀ ਸੱਸੇ ਹਜੇ ਵੀ 10-10 4-4 ਦਿਨ ਤੋਂ ਕਿਸਾਨ ਮੰਡੀ ਚ ਖੜਾ ਹੈ ਲਿਫਟ ਨਹੀਂ ਮੈਂ ਥੋੜਾ ਕਲੀਅਰ ਕਰਦਾ ਹਾਂ ਕਿ ਕਿਸਾਨ ਦੀ ਸਮੱਸਿਆ ਲਿਫਟਿੰਗ ਨਹੀਂ ਕਿਸਾਨ ਦੀ ਦੋ ਲੋੜਾਂ ਹੁੰਦੀਆਂ ਮੰਡੀ ਦੇ ਨਾਲ ਪਹਿਲੀ ਕਿਸਾਨ ਦੀ ਲੋੜ ਹੁੰਦੀ ਹੈ ਕਿ ਮੇਰੀ ਫਸਲ ਜਦੋਂ ਮੈਂ ਮੰਡੀ ਚ ਜਾਣਾ ਟਾਈਮ ਸਿਰ ਚੱਕੀ ਜਾਵੇ ਪਰਚੇਸ ਕਰ ਲਈ ਜਾਵੇ ਸੈਕੰਡ ਕਿਸਾਨ ਦੀ ਲੋੜ ਹੁੰਦੀ ਹੈ ਕਿ ਖਰੀਦੀ ਗਈ ਫਸਲ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜਾਵੇ ਜੀ ਇਹ ਦੋਨੋਂ ਗੱਲਾਂ ਬੜੀਆਂ ਮੈਰਿਟ ਦੇ ਜੀ 119 ਲੱਖ ਐਮਪੀ ਆਈ ਹੈ 118 ਲੱਖਾਂ ਸੇ ਖਰੀਦ ਲਈ ਹੈ ਸੋ 24725 ਕਰੋੜ ਰੁਪਇਆ ਕਿਸਾਨਾਂ ਦੇ ਖਾਤੇ ਦੇ ਲਿਵਰ ਕਰ ਦਿੱਤਾ ਸੋ ਲਗਭਗ 6.5 ਲੱਖ ਕਿਸਾਨ ਮੰਡੀ ਚ ਆਇਆ ਸੋ ਕਿਸਾਨ ਗੁੱਡ ਫੀਲ ਕਰਦੇ ਕਿਸਾਨ ਮੰਡੀ ਚ ਪਹਿਲਾ ਕਰਕੇ ਘਰੋਂ ਤੋਰ ਦਿੱਤਾ ਉਹਨੂੰ ਪੈਸੇ ਮਿਲ ਗਏ ਉਹਦੀ ਬਸ ਕੀ ਦੀ ਗਈ ਲਿਫਟਿੰਗ ਦਾ ਕੰਮ ਉਹ ਸਾਡਾ ਹੈਗਾ ਆ ਸੋ ਲਿਫਟਿੰਗ 55 ਲੱਖ ਐਮ ਦੀ ਹੋ ਗਈ ਆ ਅਗਲੇ ਹਫਤੇ ਦੇ ਵਿੱਚ ਵਿੱਚ ਵਾਕਿਫ ਕਰ ਲਈ ਜੀ ਠੀਕ ਠੀਕ